ਜਿਹੜਾ ਵੀ ਪੰਜਾਬ ਦੇ ਅੰਦਰ ਟਰੈਵਲ ਏਜੰਟ ਜਾਂ ਇਮੀਗ੍ਰੇਸ਼ਨ ਜਿਹੜੇ ਕੰਪਨੀਆਂ ਬਣਾ ਕੇ ਬੈਠੇ ਆ, ਜਿਹੜੇ ਵੀ ਮਨੁੱਖੀ ਤਸਕਰੀ, ਗੈਰ ਕਾਨੂੰਨੀ ਮਨੁੱਖੀ ਤਸਕਰੀ ਦੇ ਵਿੱਚ ਸ਼ਾਮਲ ਹੋਣਗੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਜਦੋਂ ਉਹਨੇ ਆਪਣੀ ਸਾਰੀ ਕਹਾਣੀ ਦੱਸੀ ਤੇ ਮੈਂ ਉਸੇ ਵੇਲੇ ਪੁਲਿਸ ਨੂੰ ਜਿਹੜਾ ਉਹ ਹੁਕਮ ਕੀਤਾ ਕਿ ਇਸ ਬੰਦੇ ਦੇ ਖਿਲਾਫ ਜਿਹੜਾ ਪਰਚਾ ਦਰਜ ਕਰੋ, ਇਸ ਬੰਦੇ ਦੇ ਦਫ਼ਤਰ ਸੀਲ ਕਰੋ, ਇਸ ਬੰਦੇ ਨੂੰ ਗ੍ਰਿਫਤਾਰ ਕਰੋ ਜਿਹੜਾ 60 ਲੱਖ ਰੁਪਈਆ 1.5 ਕਿੱਲੇ ਦੇ ਮਾਲਕ ਕੋਲੋਂ ਝੂਠ ਮਾਰ ਕੇ ਕਿੱਦਾਂ ਉਹਨੇ ਲਿਆ। ਉਹਦਾ ਜਿਹੜਾ ਦਫ਼ਤਰ ਸੀਗਾ ਉਹ ਸਰ ਅੱਜ ਮੈਂ ਪੁਲਿਸ ਨੂੰ ਕਹਿ ਕੇ ਜਿਹੜਾ ਸੀਲ ਕਰਾਤਾ।
ਇਸ ਵੇਲੇ ਦੁਆਬਾ ਚੌਂਕ ਦੇ ਵਿੱਚ ਸੈਂਕੜੇ ਦਫ਼ਤਰ ਹੈਗੇ ਜਿਹੜੇ ਬਾਹਰਲੇ ਜ਼ਿਲ੍ਹਿਆਂ ਚੋਂ ਆ ਕੇ ਇੱਥੇ ਦਫ਼ਤਰ ਖੋਲ੍ਹੇ ਹੋਏ ਆ।
ਹਾਂਜੀ ਹਾਂਜੀ।
ਤੇ ਈਓ ਵਿੰਗ ਜਿਹੜੀ ਸਾਡੀ ਅੰਮ੍ਰਿਤਸਰ ਦੀ, ਉਹ ਪੈਸੇ ਲੈ ਕੇ ਵਾਪਸ ਚਲ ਜਾਂਦੀ ਹੈ।
ਨਹੀਂ, ਅਸੀਂ ਉਹ ਪਹਿਲਾਂ ਇੱਕ ਦਾ ਚੈੱਕ ਕੀਤੇ ਆ, ਜਿਹਦਾ ਕੋਈ ਨਹੀਂ ਹੋਇਆ ਉਹਦਾ ਚੈੱਕ ਕਰਾਵਾਂਗੇ।
ਉਹਨਾਂ ਦੇ ਲਾਇਸੈਂਸ ਚੈੱਕ ਕੀਤੇ?
ਪਰ ਮੇਰੀ ਬੇਨਤੀ ਹੈ ਕਿ ਜਿਹੜੇ ਬੰਦੇ ਠੱਗੀ ਖਾ ਲੈਂਦੇ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਸਰ। ਸਰ ਜੇ ਅੱਗੇ ਨਹੀਂ ਆਉਣਗੇ ਆਪਾਂ ਕਿੱਦਾਂ ਕਾਰਵਾਈ ਕਰਾਂਗੇ?
ਅੱਗੇ ਤੇ ਆਉਂਦੇ ਆ।
ਹਾਂ, ਨਾ ਕਿਉਂ ਨਹੀਂ ਹੁੰਦੀ?
ਅੱਗੇ ਤੇ ਆਉਂਦੇ, ਕਾਰਵਾਈ ਕੋਈ ਨਹੀਂ ਹੁੰਦੀ।
ਸਾਰਾ ਕਾਰਵਾਈ ਹੋਈ ਨਹੀਂ ਸਰ।
ਇਹ ਤੁਹਾਡੀ ਇਨਵੋਲਵਮੈਂਟ ਹੈ ਤੁਹਾਡੇ।
ਸਰ 24 ਘੰਟਿਆਂ 'ਚ ਹੋਈ ਕਿ ਨਹੀਂ ਹੋਈ?
ਸਰ, ਇਹ ਨੋਟਿਸ ਕੇਸ ਹੈ ਤਾਂ ਹੋ ਗਈ।
ਮੰਤਰੀ ਸਾਹਿਬ, ਇੱਕ ਬੰਦਾ ਵਾ
ਤੁਹਾਡੇ ਕੇਸ ਹੋ ਗਏ ਤਾਂ ਹੋ ਗਈ।
ਜਿਹੜੇ ਇੰਨੀਆਂ ਟਾਹਰਾਂ ਮਾਰਦੇ ਆ ਦੇਸ਼ ਭਗਤੀ ਦੀ, ਜਿਹੜੇ ਇੰਨਾ ਕਹਿੰਦੇ ਆ ਕਿ ਸਾਡੇ ਅੰਦਰ ਦੇਸ਼ ਭਗਤੀ ਕੁੱਟ-ਕੁੱਟ ਕੇ ਭਰੀ ਹੈ, ਉਹ ਬੰਦੇ ਕਹਿੰਦੇ ਆ ਜੀ ਕਿ ਇਹ ਅਮਰੀਕਾ ਦੇ ਲਾਅ ਅਨੁਸਾਰ ਹੀ ਹੋਇਆ। ਪਰ ਉਹਨਾਂ ਭੋਲਿਆਂ ਨੂੰ ਇਹ ਨਹੀਂ ਪਤਾ ਕਿ ਅਮਰੀਕਾ ਦਾ ਲਾਅ ਸਰ ਅਮਰੀਕਾ 'ਚ ਹੀ ਲਾਗੂ ਹੁੰਦਾ। ਅਮਰੀਕਾ ਨੂੰ ਕਿਹਨੇ ਇਖਤਿਆਰ ਦੇ ਦਿੱਤਾ ਕਿ ਤੁਸੀਂ ਇੰਡੀਆ ਦੀ ਧਰਤੀ ਦੇ ਉੱਤੇ ਸਾਡੇ ਬੰਦਿਆਂ ਨੂੰ ਸਰ ਮਤਲਬ ਜਿਹੜਾ ਹੱਥ ਘੜੀਆਂ ਤੇ ਜੰਜੀਰਾਂ ਲੈ ਕੇ ਆਓ। ਸੋ ਜਿਹੜਾ ਵੀ ਵਾਪਸ ਆਊਗਾ, ਜਿਹੜਾ ਵੀ ਸਾਡੇ ਨਾਲ ਸੰਪਰਕ ਕਰਕੇ, NRI department ਦੇ ਨਾਲ ਸੰਪਰਕ ਕਰਕੇ ਸਾਨੂੰ ਲਿਖਤੀ ਦਊਗਾ, ਐਫੀਡੇਵਿਟ ਦਊਗਾ ਕਿ ਮੇਰੇ ਕੋਲ ਇਸ ਬੰਦੇ ਨੇ ਆਹ ਜਿਹੜਾ ਫਰਾਡ ਕੀਤਾ ਮੇਰੇ ਨਾਲ, ਮੇਰੇ ਨਾਲ ਧੋਖਾ ਕੀਤਾ, ਮੈਨੂੰ ਮਤਲਬ ਜਿਹੜਾ ਇਹਨਾਂ ਨੇ ਮੇਰੇ ਕੋਲ ਪੈਸੇ ਲਏ, ਅਸੀਂ ਉਸ ਬੰਦੇ ਦੇ ਖਿਲਾਫ, ਉਸ ਟਰੈਵਲ ਏਜੰਟ ਦੇ ਖਿਲਾਫ ਜਿਹੜਾ ਸਖਤ ਕਾਨੂੰਨੀ ਕਾਰਵਾਈ ਕਰਾਂਗੇ।
ਠੱਗੀ ਮਾਰ ਕੇ ਭੱਜ ਜਾਂਦੇ ਭਾਈ, ਲੱਭਦੇ ਨਹੀਂ।
ਕਿਸੇ ਨੂੰ ਠੱਗੀ ਨਹੀਂ ਮਾਰ ਦਾਂਗੇ ਜੀ, ਤੁਸੀਂ ਠਾਤਾ ਤੁਸੀਂ ਦੇਖ ਲਓ।
ਠੰਡੇ ਬਸਤੇ 'ਚ ਪੈ ਜੇ ਜੀ। ਹੁਣ ਤਾਂ ਚਲੋ ਮਾਮਲਾ ਭਖਿਆ ਹੋਇਆ, ਠੀਕ ਹੈ, ਬਾਅਦ ਵਿੱਚ ਠੰਡੇ ਬਸਤੇ 'ਚ ਪੈ ਜੇ ਮਾਮਲਾ।
ਜਿਹੜਾ ਮੇਰੇ ਵਾਲਾ ਬਸਤਾ ਉਹ ਕਦੀ ਠੰਡਾ ਨਹੀਂ ਹੋਇਆ, ਗਰਮੀ।
ਪੰਜਾਬ
ਆਪਣੇ ਵਾਲਾ ਬਸਤਾ ਗਰਮੀ ਰਹਿੰਦਾ, ਕਦੀ ਠੰਡਾ ਬਸਤਾ ਨਹੀਂ ਹੁੰਦਾ ਆਪਣਾ। ਇਹ ਠੀਕ ਹੈ, ਟਾਈਮ ਲੱਗ ਜਾਂਦਾ, ਪਰ ਬਸ ਮੈਂ ਜਿਹੜੀ ਚੀਜ਼ ਨੂੰ ਹੱਥ ਪਾ ਲੈਂਦਾ, ਜਿਹੜੀ ਚੀਜ਼ ਸੀਐਮ ਸਾਹਿਬ ਕਹਿੰਦੇ ਆ ਕਰਨੀ ਆ, ਮੇਰਾ ਸਰ ਆਪਣਾ ਇੱਕ ਢੰਗ ਹੈ। ਬਸ ਮੇਰਾ ਆ ਗਿਆ, ਤੁਸੀਂ ਦੇਖੀ ਜਾਓ ਅੱਗੇ ਅੱਗੇ ਕੀ ਬਣਦਾ। ਮੈਂ ਤੁਹਾਡੇ ਨਾਲ ਜਿਹੜਾ ਪਿਛਲੇ 2-3 ਦਿਨ ਤੋਂ ਦੇਸ਼ ਵਿਦੇਸ਼ ਦੇ ਵਿੱਚ, ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ, ਹਰ ਪਾਸੇ ਜਿਹੜਾ ਮੁੱਦਾ, ਜੋ ਕੁਛ ਅਮਰੀਕਾ ਨੇ, ਉੱਥੋਂ ਦੀ ਸਰਕਾਰ ਨੇ ਸਾਡੇ ਭਾਰਤੀਆਂ ਦੇ ਨਾਲ ਜਿਹੜੇ ਅਮਰੀਕਾ 'ਚ ਗਏ ਸੀਗੇ ਗੈਰ ਕਾਨੂੰਨੀ ਢੰਗ ਦੇ ਨਾਲ, ਉਹਨਾਂ ਦੇ ਖਿਲਾਫ ਜਿਹੜਾ ਜੋ ਕੁਝ ਕੀਤਾ, ਕਿਉਂਕਿ ਮੇਰਾ ਮੰਨਣਾ ਕਿ ਵਕਤ ਆ ਗਿਆ। ਮੈਂ ਕੱਲ੍ਹ ਵੀ ਕੇਂਦਰ ਸਰਕਾਰ ਨੂੰ ਕਿਹਾ ਸੀਗਾ, ਅੱਜ ਵੀ ਮੈਂ ਦੁਬਾਰਾ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਮਨੁੱਖੀ ਤਸਕਰੀ ਦਾ ਮਾਫੀਆ ਹੈ, ਮੇਰਾ ਸ਼ਬਦ ਫੇਰ ਸੁਣਿਓ, ਮਨੁੱਖੀ ਤਸਕਰੀ ਦਾ ਜਿਹੜਾ ਮਾਫੀਆ ਹੈ, ਇਹਦੀਆਂ ਜੜ੍ਹਾਂ ਬਹੁਤ ਡੂੰਘੀਆਂ ਤੇ ਬਹੁਤ ਲੰਬੀਆਂ ਨੇ। ਇਹ ਪੰਜਾਬ ਦੇ ਇੱਕ ਸਧਾਰਨ ਪਿੰਡ ਤੋਂ ਲੈ ਕੇ, ਹਰਿਆਣੇ ਦੇ ਕਿਸੇ ਸਧਾਰਨ ਪਿੰਡ ਤੋਂ ਲੈ ਕੇ, ਗੁਜਰਾਤ ਦੇ ਕਿਸੇ ਸਧਾਰਨ ਪਿੰਡ ਤੋਂ ਲੈ ਕੇ ਦਿੱਲੀ, ਬੰਬੇ, ਮਦਰਾਸ, ਕਲਕੱਤਾ, New York, San Francisco, Vancouver, Toronto, Dubai, ਖਾਸ ਤੌਰ ਤੇ ਦੁਬਈ, ਲੰਡਨ, ਬਹੁਤ ਇੱਕ ਵੱਡਾ ਮਾਫੀਆ ਜਿਹੜਾ ਆਪਾਂ ਨੂੰ ਕਿਤੇ ਦਿਸ ਨਹੀਂ ਰਿਹਾ, ਪਰ ਉਹ ਬਹੁਤ ਬਹੁਤ ਜ਼ਿਆਦਾ ਲੋਕਾਂ ਨੂੰ, ਮਤਲਬ ਜਿਹੜਾ ਲੋਕਾਂ ਦੇ ਨਾਲ ਫਰਾਡ ਕਰਦੇ ਆ। ਮੈਂ ਕਿਹਾ ਸੀਗਾ ਕਿ ਜਿਹੜੇ ਬੰਦੇ ਵਾਪਸ ਆਏ, ਅਪਰਾਧੀ ਨਹੀਂ ਗੇ, ਇਹ ਅਪਰਾਧ ਦਾ ਸ਼ਿਕਾਰ ਹੋਏ ਆ ਔਰ ਇਹਨਾਂ ਦੇ ਨਾਲ ਫਰਾਡ ਕੀਤਾ ਗਿਆ। ਸੋ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਇਹ ਤੈਅ ਕੀਤਾ ਕਿ ਜਿਹੜਾ ਵੀ ਪੰਜਾਬ ਦੇ ਅੰਦਰ ਟਰੈਵਲ ਏਜੰਟ ਜਾਂ ਇਮੀਗ੍ਰੇਸ਼ਨ ਜਿਹੜੇ ਕੰਪਨੀਆਂ ਬਣਾ ਕੇ ਬੈਠੇ ਆ, ਜਿਹੜੇ ਵੀ ਮਨੁੱਖੀ ਤਸਕਰੀ, ਗੈਰ ਕਾਨੂੰਨੀ ਮਨੁੱਖੀ ਤਸਕਰੀ ਦੇ ਵਿੱਚ ਸ਼ਾਮਲ ਹੋਣਗੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ। ਔਰ ਉਹਦਾ ਪਹਿਲਾ ਜਿਹੜਾ, ਕੱਲ੍ਹ ਮੈਂ ਸਲੇਮਪੁਰਾ ਪਿੰਡ ਹੈ ਅਜਨਾਲੇ ਦੇ ਲਾਗੇ, ਉੱਥੋਂ ਦਾ ਇੱਕ ਬੰਦਾ, ਮੁੰਡਾ, ਉਹਨੇ ਦੱਸਿਆ ਕਿ ਕਿੱਦਾਂ ਉਹਦੇ ਕੋਲ ਟਰੈਵਲ ਏਜੰਟ ਨੇ 60 ਲੱਖ ਰੁਪਈਆ ਲਿਆ ਔਰ ਕਿੱਦਾਂ ਉਹਨੂੰ ਕਿਹਾ ਗਿਆ ਕਿ ਬ੍ਰਾਜ਼ੀਲ ਜਾ ਕੇ ਉਹਨੂੰ ਲੀਗਲ ਜਿਹੜਾ ਉਹਦਾ ਵੀਜ਼ਾ, ਜਿਹੜਾ ਲੀਗਲ ਵੀਜ਼ਾ ਹੋਊਗਾ, ਉਹਨੂੰ ਕਿਸੇ ਗੱਲ ਤੋਂ ਡਰਨ ਦੀ ਲੋੜ ਨਹੀਂ।
ਔਰ ਬਰਾਜ਼ੀਲ ਤੋਂ ਉਹਨੂੰ ਜਿੱਦਾਂ ਉਹਨਾਂ ਨੇ ਖੜਿਆ, ਜਿੱਦਾਂ ਮੈਕਸੀਕੋ ਦੇ ਥਰੂ ਇਸ ਮਾਫੀਏ ਨੇ ਉਹਨਾਂ ਨੂੰ ਖੜਿਆ ਵਿਚਾਰੇ ਨੂੰ। ਔਰ 1.5 ਏਕੜ ਜ਼ਮੀਨ ਸੀਗੀ, ਰਿਸ਼ਤੇਦਾਰਾਂ ਕੋਲ ਪੈਸੇ ਇਕੱਠੇ ਕਰਕੇ ਉਹ ਬੰਦਾ ਦਲੇਰ ਸਿੰਘ ਜਿਹੜਾ ਗਿਆ ਔਰ ਉਹ ਵਾਪਸ ਡਿਪੋਰਟ ਹੋ ਗਿਆ, ਆ ਗਿਆ। ਸੋ ਜਦੋਂ ਉਹਨੇ ਆਪਣੀ ਕਹਾਣੀ ਦੱਸੀ, ਮੈਂ ਪੁਲਿਸ ਅਫਸਰ ਨਾਲ ਖੜੇ ਸੀਗੇ, ਡੀਐਸਪੀ, ਇੰਸਪੈਕਟਰ ਵਗੈਰਾ ਮੈਂ ਨਾਲ ਲੈ ਕੇ ਗਿਆ ਸੀਗਾ। ਜਦੋਂ ਉਹਨੇ ਆਪਣੀ ਸਾਰੀ ਕਹਾਣੀ ਦੱਸੀ ਤੇ ਮੈਂ ਉਸੇ ਵੇਲੇ ਪੁਲਿਸ ਨੂੰ ਜਿਹੜਾ ਉਹ ਹੁਕਮ ਕੀਤਾ ਕਿ ਇਸ ਬੰਦੇ ਦੇ ਖਿਲਾਫ ਜਿਹੜਾ ਪਰਚਾ ਦਰਜ ਕਰੋ, ਇਸ ਬੰਦੇ ਦੇ ਦਫ਼ਤਰ ਸੀਲ ਕਰੋ, ਇਸ ਬੰਦੇ ਨੂੰ ਗ੍ਰਿਫਤਾਰ ਕਰੋ, ਜਿਹੜਾ 60 ਲੱਖ ਰੁਪਈਆ 1.5 ਕਿੱਲੇ ਦੇ ਮਾਲਕ ਕੋਲੋਂ ਝੂਠ ਮਾਰ ਕੇ ਕਿੱਦਾਂ ਉਹਨੇ ਲਿਆ। ਉਹ ਪਰਿਵਾਰ ਨੇ ਕੱਲ੍ਹ ਦੱਸਿਆ ਕਿ ਜਦੋਂ ਬਰਾਜ਼ੀਲ ਵੀ ਪਹੁੰਚ ਗਏ, ਉਦੋਂ ਉਹਨਾਂ ਨੇ ਕਿਹਾ ਜੀ ਅੱਗੇ ਤਾਂ ਗੱਲ ਬਣੂ ਜਦੋਂ 15 ਲੱਖ ਰੁਪਈਆ ਹੋਰ ਦਓਗੇ। ਫਿਰ ਉਹਦੀ ਭੈਣ ਨੇ ਜ਼ਮੀਨ ਗਹਿਣੇ ਪਾ ਕੇ ਫਿਰ ਭੇਜਿਆ। ਸੋ ਬਹੁਤ ਤੇਜ਼ੀ ਦੇ ਨਾਲ ਅਸੀਂ ਵੱਲੋਂ ਜਿਹੜਾ ਸਾਡੀ ਪੁਲਿਸ ਦੀ ਟੀਮ ਨੇ ਕੰਮ ਕੀਤਾ ਔਰ ਅਸੀਂ FIR ਜਿਹੜੀ ਹੈ ਇਹ 0012 12 FIR ਜਿਹੜੀ ਆ ਇਹ ਭਿੰਡੀ ਸੈਦਾਂ ਥਾਣੇ ਦੇ ਵਿੱਚ, ਕਿਉਂਕਿ ਉਹਦਾ ਪਿੰਡ ਕੋਟਲੀ ਖਹਿਰਾ ਜਿਹੜਾ ਟਰੈਵਲ ਏਜੰਟ ਦਾ ਉੱਥੇ ਪੈਂਦਾ ਸੀਗਾ, ਸਤਨਾਮ ਸਿੰਘ ਇਹ ਟਰੈਵਲ ਏਜੰਟ ਦਾ ਨਾਮ ਹੈ, ਉੱਤੇ ਪਰਚਾ ਦਰਜ ਕੀਤਾ ਔਰ ਜਲਦੀ ਉਹਨੂੰ ਅਸੀਂ ਗ੍ਰਿਫਤਾਰ ਕਰਨ ਦੇ ਵਿੱਚ ਵੀ ਕਾਮਯਾਬ ਹੋਵਾਂਗੇ। ਔਰ ਉਹਦਾ ਜਿਹੜਾ ਦਫ਼ਤਰ ਸੀਗਾ ਉਹ ਸਰ ਅੱਜ ਮੈਂ ਪੁਲਿਸ ਨੂੰ ਕਹਿ ਕੇ ਜਿਹੜਾ ਸੀਲ ਕਰਾਤਾ, ਪੁਲਿਸ ਭੇਜ ਕੇ ਕਿ ਇਹਦਾ ਦਫ਼ਤਰ ਵੀ ਸੀਲ ਕਰੋ, ਇਹਦਾ ਸਾਰਾ ਜਿਹੜਾ ਕੰਪਿਊਟਰ ਵਗੈਰਾ ਉਹ ਚੈੱਕ ਕਰੋ, ਹੋਰ ਕਿੰਨੇ ਕਿੰਨੇ ਲੋਕਾਂ ਨਾਲ ਇਹਨੇ ਠੱਗੀ ਮਾਰੀ ਹੈ। ਔਰ ਤੁਸੀਂ ਹੈਰਾਨ ਹੋਗੇ ਕਿ ਉਹਨਾਂ ਨੇ ਦੱਸਿਆ ਕਿ ਜਦੋਂ ਅਸੀਂ ਉਹਨੂੰ ਪਤਾ ਲੱਗਾ ਕਿ ਆ ਗਿਆ ਤੇ ਉਹ ਬੰਦੇ ਦੇ ਉਲਟ ਦਾਬੇ ਮਾਰਨੇ ਸ਼ੁਰੂ ਕੀਤੇ ਕਿ ਤੁਸੀਂ ਜੇ ਕਿਸੇ ਕੋਲ ਨਾਂ ਲਓਗੇ, ਕਿਸੇ ਨੂੰ ਦੱਸੋਗੇ ਤੇ ਮੈਂ ਤੁਹਾਡੇ ਖਿਲਾਫ ਹੋਰ ਕਾਰਵਾਈ ਕਰੂੰਗਾ। ਸੋ ਮੈਂ ਪੰਜਾਬ ਦੇ ਵਿੱਚ ਜਿਹੜੇ ਲੋਕ ਗੈਰ ਕਾਨੂੰਨੀ ਮਨੁੱਖੀ ਤਸਕਰੀ ਦੇ ਵਿੱਚ ਲੱਗੇ ਆ, ਉਹਨਾਂ ਨੂੰ ਤੁਹਾਡੇ ਥਰੂ ਇਹ ਦੱਸਣਾ ਚਾਹੁੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਪੰਜਾਬ ਦੇ ਵਿੱਚ ਕਿਸੇ ਨੂੰ ਵੀ ਗੈਰ ਕਾਨੂੰਨੀ ਜਿਹੜੀ ਮਨੁੱਖੀ ਤਸਕਰੀ ਨਹੀਂ ਕਰਨ ਦਊਗੀ, ਭਾਵੇਂ ਜੋ ਮਰਜ਼ੀ ਹੋ ਜੇ। ਜਿਹੜੇ ਬੰਦੇ ਆਏ ਆ, ਇਹਨਾਂ ਨੂੰ ਮੇਰੀ ਬੇਨਤੀ ਹੈ ਕਿ ਉਹ ਸਾਡੇ ਨਾਲ ਸੰਪਰਕ ਕਰਕੇ ਸਾਨੂੰ ਲਿਖ ਕੇ ਦੇਣ ਕਿ ਉਹਨਾਂ ਕੋਲ ਪੈਸੇ ਕਿੰਨੇ ਲਏ। ਉਦੋਂ ਕੁਝ ਟਰੈਵਲ ਏਜੰਟ, ਕੁਝ ਬੰਦਿਆਂ ਨੇ ਦੱਸਿਆ ਕਿ ਦੁਬਈ ਦੇ ਟਰੈਵਲ ਏਜੰਟ ਸੀਗੇ ਜਿਨ੍ਹਾਂ ਨੂੰ ਪੈਸੇ ਦਿੱਤੇ ਆ। ਦੁਬਈ ਤੇ ਮੈਂ ਕਾਰਵਾਈ ਕਰਨ ਦੇ ਅਸਮਰੱਥ ਹੋਊਂਗਾ, ਇਹ ਤਾਂ ਮੈਂ ਆਪਣੇ ਐਡਵੋਕੇਟ ਜਨਰਲ ਨੂੰ ਪੁੱਛ ਕੇ ਕਿ ਆਪਾਂ ਉੱਥੇ ਕੁਝ ਕਰ ਸਕਦੇ ਕਿ ਨਹੀਂ ਕਰ ਸਕਦੇ। ਪਰ ਪੰਜਾਬ 'ਚ ਜਿਹੜਾ ਬੰਦਾ ਇਸ ਮਤਲਬ ਮਨੁੱਖੀ ਤਸਕਰੀ ਵਾਲੇ ਮਾਫੀਆ ਦਾ ਹਿੱਸਾ ਹੋਊਗਾ, ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗਾ। ਕਿਸੇ ਵੀ ਟਰੈਵਲ ਏਜੰਟ ਨੂੰ ਜਿਹੜਾ ਬਖਸ਼ਿਆ ਨਹੀਂ ਜਾਊਗਾ, ਭਾਵੇਂ ਜੋ ਮਰਜ਼ੀ ਹੋ ਜਾਏ। ਅਸੀਂ ਹਰ ਇੱਕ ਦੇ ਖਿਲਾਫ ਕਾਰਵਾਈ ਕਰਾਂਗੇ। ਔਰ ਇਹ ਸਾਰੇ ਹੀ ਲੋਕ ਭੋਲੇ ਭਾਲੇ, ਤੁਸੀਂ ਦੱਸੋ, ਕਿਸੇ ਕੋਲ 50 ਲੱਖ, ਕਿਸੇ ਕੋਲ 60 ਲੱਖ। ਹਰਿਆਣੇ ਵਾਲੇ ਮੁੰਡੇ ਦੱਸ ਰਹੇ ਸੀਗੇ ਕਿ ਉਹਨਾਂ ਕੋਲ ਦੋ ਬੰਦਿਆਂ ਕੋਲ 2 ਕਰੋੜ ਰੁਪਈਆ ਲੈ ਗਏ। ਮਤਲਬ ਤੁਸੀਂ ਦੇਖੋ ਕਿੱਥੇ ਕਿੰਨੀ ਕਿੰਨੀ ਬੋਲੀ ਜਿਹੜੀ ਹੈ ਉਹਨਾਂ ਨੇ ਲਾ ਕੇ ਤੇ ਬੰਦਿਆਂ ਨੂੰ ਜਿਹੜਾ ਫਰਾਡ ਕੀਤਾ ਜੇ। ਮੈਨੂੰ ਪਤਾ ਲੱਗਾ ਅੱਜ ਹੀ ਕਿ ਅਗਲੇ ਦਿਨਾਂ ਦੇ ਵਿੱਚ ਹੋਰ ਭਾਰਤੀ ਵੀ ਜਿਹੜੇ ਵਾਪਸ ਆ ਰਹੇ ਆ। ਸੋ ਜਿਹੜਾ ਵੀ ਵਾਪਸ ਆਊਗਾ, ਜਿਹੜਾ ਵੀ ਸਾਡੇ ਨਾਲ ਸੰਪਰਕ ਕਰਕੇ, NRI department ਦੇ ਨਾਲ ਸੰਪਰਕ ਕਰਕੇ ਸਾਨੂੰ ਲਿਖਤੀ ਦਊਗਾ, ਐਫੀਡੇਵਿਟ ਦਊਗਾ ਕਿ ਮੇਰੇ ਕੋਲ ਇਸ ਬੰਦੇ ਨੇ ਆਹ ਜਿਹੜਾ ਫਰਾਡ ਕੀਤਾ ਮੇਰੇ ਨਾਲ, ਮੇਰੇ ਨਾਲ ਧੋਖਾ ਕੀਤਾ ਹੈ, ਮੈਨੂੰ ਮਤਲਬ ਜਿਹੜਾ ਇਹਨਾਂ ਨੇ ਮੇਰੇ ਕੋਲ ਪੈਸੇ ਲਏ, ਅਸੀਂ ਉਸ ਬੰਦੇ ਦੇ ਖਿਲਾਫ, ਉਸ ਟਰੈਵਲ ਏਜੰਟ ਦੇ ਖਿਲਾਫ ਜਿਹੜਾ ਸਖਤ ਕਾਨੂੰਨੀ ਕਾਰਵਾਈ ਕਰਾਂਗੇ। ਔਰ ਕਿਸੇ ਨੂੰ ਵੀ ਪੰਜਾਬ ਦੀ ਧਰਤੀ ਤੇ ਮਨੁੱਖੀ ਤਸਕਰੀ ਜਿਹੜੀ ਆ, ਗੈਰ ਕਾਨੂੰਨੀ ਮਨੁੱਖੀ ਤਸਕਰੀ, ਉਹ ਨਹੀਂ ਕਰਨ ਦਿਆਂਗੇ। ਇਸ ਕਰਕੇ ਮੈਂ ਤੁਹਾਨੂੰ ਸੱਦਿਆ ਸੀਗਾ ਕਿ ਪਹਿਲੇ ਹੀ ਟਾਈਮ ਦੇ ਉੱਤੇ, ਕਿਉਂਕਿ ਸੀਐਮ ਸਾਹਿਬ ਕਹਿੰਦੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਤਾਂ ਜਦੋਂ ਪਤਾ ਲੱਗਾ, ਅਸੀਂ ਆਪਣੀ ਕਾਰਵਾਈ ਉਸੇ ਵੇਲੇ ਆਰੰਭਤੀ ਹੈ। ਹੋਰ ਵੀ ਜਿਹੜਾ ਜਿਹਦਾ ਪਤਾ ਲੱਗੂਗਾ, ਇੱਕ ਦੋ ਦਿਨਾਂ ਦੇ ਵਿੱਚ ਵਿੱਚ ਅਸੀਂ ਕਾਰਵਾਈ ਕਰਾਂਗੇ। ਪਰ ਜਿਹੜੇ ਲੋਕ ਇਸ ਇਸ਼ੂ ਦੇ ਉੱਤੇ ਪੋਲਿਟਿਕਸ ਕਰ ਰਹੇ ਆ, ਉਹਨਾਂ ਦੇ ਬਿਆਨ ਪੜ੍ਹ ਕੇ, ਭਾਰਤ ਦੇ ਵਿਦੇਸ਼ ਮੰਤਰੀ ਦਾ ਬਿਆਨ ਪੜ੍ਹ ਕੇ ਔਰ ਹਰਿਆਣੇ ਦੇ ਇੱਕ ਮੰਤਰੀ ਦਾ ਬਿਆਨ ਪੜ੍ਹ ਕੇ ਅੱਜ ਮੇਰਾ ਮਨ ਬਹੁਤ ਦੁਖੀ ਹੋਇਆ ਕਿ ਯਾਰ ਇਹ ਲੋਕ ਜਿਹੜੇ ਇੰਨੀਆਂ ਟਹਿਲਾਂ ਮਾਰਦੇ ਆ ਦੇਸ਼ ਭਗਤੀ ਦੀਆਂ, ਜਿਹੜੇ ਇੰਨਾ ਕਹਿੰਦੇ ਆ ਕਿ ਸਾਡੇ ਅੰਦਰ ਦੇਸ਼ ਭਗਤੀ ਕੁੱਟ-ਕੁੱਟ ਕੇ ਭਰੀ ਹੈ, ਉਹ ਬੰਦੇ ਕਹਿੰਦੇ ਆ ਜੀ ਕਿ ਇਹ ਅਮਰੀਕਾ ਦੇ ਲਾਅ ਅਨੁਸਾਰ ਹੀ ਹੋਇਆ। ਪਰ ਉਹਨਾਂ ਭੋਲਿਆਂ ਨੂੰ ਇਹ ਨਹੀਂ ਪਤਾ ਕਿ ਅਮਰੀਕਾ ਦਾ ਲਾਅ ਸਰ ਅਮਰੀਕਾ 'ਚ ਹੀ ਲਾਗੂ ਹੁੰਦਾ। ਅਮਰੀਕਾ ਨੂੰ ਕਿਹਨੇ ਇਖਤਿਆਰ ਦੇ ਦਿੱਤਾ ਕਿ ਤੁਸੀਂ ਇੰਡੀਆ ਦੀ ਧਰਤੀ ਦੇ ਉੱਤੇ ਸਾਡੇ ਬੰਦਿਆਂ ਨੂੰ ਸਰ ਮਤਲਬ ਜਿਹੜਾ ਹੱਥਕੜੀਆਂ ਤੇ ਜੰਜੀਰਾਂ ਲੈ ਕੇ ਆਓ? ਇਹ ਕਿਤੇ ਕੋਈ ਸਾਡਾ ਕਾਨੂੰਨ ਕਿਤੇ ਵੀ ਜਿਹੜਾ ਉਹ ਕਿਸੇ ਵੀ ਦੇਸ਼ ਨੂੰ, ਦੂਜੇ ਦੇਸ਼ ਨੂੰ ਅਲਾਉ ਨਹੀਂ ਕਰਦਾ ਕਿ ਸਾਡੇ ਨਾਗਰਿਕ ਜਿਹੜੇ ਆ, ਸਾਡੇ ਭਾਰਤੀਆਂ ਦੇ ਨਾਲ ਇਦਾਂ ਮਤਲਬ ਜਿਹੜਾ ਕੀਤਾ ਜਾਵੇ। ਔਰ ਅੱਗੇ ਤੋਂ ਵੀ ਮੈਂ ਅੱਜ ਫੇਰ ਕਹੂੰਗਾ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਕਿ ਪ੍ਰਧਾਨ ਮੰਤਰੀ ਜੀ, ਤੁਸੀਂ ਬਾਰ-ਬਾਰ ਇਹ ਕਹਿੰਦੇ ਰਹੇ ਹੋ ਕਿ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਜੀ ਮੇਰੇ ਮਿੱਤਰ ਨੇ, ਮੇਰੇ ਦੋਸਤ ਨੇ, ਤੇ ਸਰ ਅੱਗੇ ਤੋਂ ਇਦਾਂ ਦੀ ਗੱਲ ਜਿਹੜੀ ਬਿਲਕੁਲ ਨਹੀਂ ਹੋਣੀ ਚਾਹੀਦੀ। ਔਰ ਜਦੋਂ ਤੁਸੀਂ ਪਤਾ ਲੱਗਾ ਕਿ ਅਮਰੀਕਾ ਜਾ ਰਹੇ ਨੇ, ਜੇ ਤੁਸੀਂ ਅਮਰੀਕਾ ਜਾ ਰਹੇ ਹੋ ਤੇ ਇਹ ਇਸ਼ੂ ਜਿਹੜਾ ਸਰ, ਜੇ ਅੱਜ ਉੱਥੇ ਜੋ ਅਖਬਾਰਾਂ 'ਚ ਮੈਂ ਪੜ੍ਹਿਆ ਕਿ 18,000 ਬੰਦਾ ਜੀ ਜਿਹੜਾ ਗੈਰ ਕਾਨੂੰਨੀ ਗਿਆ, ਰੋਟੀ ਰੋਜੀ ਲਈ ਗਿਆ ਸੀਗਾ, ਉਹਦੇ ਖਿਲਾਫ ਅਮਰੀਕਾ ਕਾਰਵਾਈ ਕਰ ਰਿਹਾ। ਤੇ ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਅਮਰੀਕਾ ਹੈ, ਉਸ ਦੇਸ਼ ਦੇ ਵਿਕਾਸ ਦੇ ਵਿੱਚ ਭਾਰਤੀਆਂ ਨੇ ਬਹੁਤ ਵੱਡਾ ਰੋਲ ਅਦਾ ਕੀਤਾ। ਮਿਲੀਅਨ ਤੋਂ ਵੱਧ ਭਾਰਤੀ ਜਿਹੜੇ ਵੱਖ-ਵੱਖ ਬਿਜ਼ਨਸ ਜਿਹੜੇ ਆ, ਐਗਰੀਕਲਚਰ ਦਾ, ਰੈਸਟੋਰੈਂਟ, ਹੋਟਲ, ਪਤਾ ਨਹੀਂ ਕਿੰਨੇ ਬਿਜ਼ਨਸ ਨੇ ਸਾਡੇ ਬੰਦਿਆਂ ਦੇ, ਸਾਡੇ ਬੰਦਿਆਂ ਦੇ, ਭਾਰਤੀਆਂ ਦਾ। ਸਰ, ਅਮਰੀਕਾ ਨੂੰ ਇਸ ਸਟੇਜ ਤੇ ਪਹੁੰਚਾਉਣ ਦੇ ਵਿੱਚ ਅੱਜ ਜਿੱਥੇ ਉਹ ਖੜਾ, ਜਿੱਥੇ ਉਹਦਾ ਵਿਕਾਸ ਹੈ, ਬਹੁਤ ਵੱਡਾ ਕੰਟਰੀਬਿਊਸ਼ਨ ਹੈ, ਉਹ ਉਹਨਾਂ ਨੂੰ ਭੁੱਲਣਾ ਨਹੀਂ ਚਾਹੀਦਾ। ਅੱਜ ਬੰਦੇ ਚਲ ਗਏ, ਜੇ ਬੰਦੇ ਆਪਣੀ ਰੋਟੀ ਰੋਜੀ ਲਈ ਗਏ, ਉਹਨਾਂ ਨੇ ਕੋਈ ਜੁਰਮ ਨਹੀਂ ਕੀਤਾ, ਉਹਨਾਂ ਦਾ ਕੋਈ ਅੱਤਵਾਦੀ ਨਹੀਂ ਗਏ, ਕੁਛ ਨਹੀਂ ਗਏ, ਪਰ ਜੇ ਚਲੇ ਗਏ ਤਾਂ ਉਹਨਾਂ ਦਾ ਇਹ ਵਿਵਹਾਰ ਕਰਨਾ, ਇਹ ਸਰ ਬਹੁਤ ਨਿੰਦਣਯੋਗ ਜਿਹੜੀ ਕਾਰਵਾਈ ਹੈ। ਔਰ ਮੈਂ ਕਹੂੰਗਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਦੇਸ਼ ਦੇ ਵਿਦੇਸ਼ ਮੰਤਰੀ ਨੂੰ ਕਿ ਅਮਰੀਕਾ ਨਾਲ ਗੱਲ ਕਰਨ। ਸਾਡਾ ਕੋਈ ਵੀ ਨਾਗਰਿਕ, ਇਹ ਠੀਕ ਹੈ ਦੇਸ਼ਾਂ ਦੇ ਕਾਨੂੰਨ ਹੁੰਦੇ ਆ, ਕੋਈ ਵੀ ਸਾਡਾ ਨਾਗਰਿਕ ਜੇ ਗੈਰ ਕਾਨੂੰਨੀ ਤੌਰ ਤੇ ਉਹ ਡਿਪੋਰਟ ਹੋ ਜਾਂਦਾ ਤੇ ਉਹ ਸਾਡੇ ਬੰਦੇ ਨੂੰ, ਸਾਡੇ ਭਾਰਤੀ ਨੂੰ ਉਹ ਸਾਡੀ ਐਮਬੈਸੀ ਦੇ ਵਿੱਚ ਛੱਡ ਕੇ, ਹੁਣ ਸਰ ਸਾਡੇ 6 ਦਫ਼ਤਰ ਨੇ ਅਮਰੀਕਾ ਦੀ ਧਰਤੀ ਦੇ ਉੱਤੇ, ਸਾਡਾ ਦੂਤਾਵਾਸ ਵਾਸ਼ਿੰਗਟਨ ਡੀਸੀ ਦੇ ਵਿੱਚ ਹੈ, ਸਾਨ ਫਰਾਂਸਿਸਕੋ ਦੇ ਵਿੱਚ, ਐਲਏ ਦੇ ਵਿੱਚ, ਸ਼ਿਕਾਗੋ ਦੇ ਵਿੱਚ ਔਰ ਸਿਆਟਲ ਵਿੱਚ, ਬਹੁਤ ਸਾਰੀਆਂ ਥਾਵਾਂ ਦੇ ਉੱਤੇ ਸਾਡੇ ਉੱਥੇ ਅਧਿਕਾਰੀ ਬੈਠੇ ਆ। ਉਹ ਸਾਡੇ ਬੰਦੇ ਨੂੰ ਉੱਥੇ ਛੱਡਣ, ਸਾਡੇ ਅਧਿਕਾਰੀਆਂ ਕੋਲ ਛੱਡਣ, ਅੱਗੇ ਸਾਡੇ ਅਧਿਕਾਰੀ ਉਹਨਾਂ ਨੂੰ ਦੇਸ਼ ਵਾਪਸੀ ਜਿਹੜੀ ਆ ਉਹਨਾਂ ਦੀ ਸਰ ਇੱਕ ਆਮ ਰੈਗੂਲਰ ਜਿਹੜੇ ਯਾਤਰੀ ਜਹਾਜ਼ ਨੇ ਉਹਨਾਂ ਦੇ ਵਿੱਚ ਕਰਾਈ ਜਾਵੇ, ਬਜਾਏ ਕਿ ਤੁਸੀਂ ਫੌਜ ਦੇ ਜਹਾਜ਼ ਲਈ ਫਿਰਦੇ ਹੋ, ਜਿੱਦਾਂ ਪਤਾ ਨਹੀਂ ਕਿੰਨਾ ਕੁ ਵੱਡਾ ਤੁਸੀਂ ਮਤਲਬ ਮਾਰਕਾ ਮਾਰ ਲਿਆ, ਕਿੰਨਾ ਕੁ ਵੱਡਾ ਕੰਮ ਕਰ ਲਿਆ ਤੁਸੀਂ ਜਿਹੜਾ ਦਹਿਸ਼ਤ ਕ੍ਰੀਏਟ ਕਰ ਰਹੇ ਹੋ। ਸੋ ਮੈਂ ਕਹੂੰਗਾ ਕਿ ਪ੍ਰਧਾਨ ਮੰਤਰੀ ਜੀ ਖਿਆਲ ਰੱਖਣ, ਅੱਗੇ ਤੋਂ ਇਦਾਂ ਦੀ ਇੰਡੀਆ ਦੀ ਧਰਤੀ ਦੇ ਉੱਤੇ ਕਿਸੇ ਵੀ ਬੰਦੇ ਨੂੰ ਜਿਹੜਾ ਉਹ ਅਣਮਨੁੱਖੀ ਵਿਵਹਾਰ ਕਰਕੇ, ਉਹਦੇ ਮਨੁੱਖੀ ਅਧਿਕਾਰਾਂ ਨੂੰ ਕੁਚਲ ਕੇ, ਉਹਨੂੰ ਬੇੜੀਆਂ, ਉਹਨੂੰ ਹੱਥਕੜੀਆਂ ਲਾ ਕੇ ਨਾ ਲਿਆਂਦਾ ਜਾਵੇ, ਬਲਕਿ ਸਾਡੇ ਬੰਦਿਆਂ ਨੂੰ ਉੱਥੇ ਹੀ ਅਮਰੀਕਾ ਦੀ ਧਰਤੀ ਤੇ ਸਾਡੇ ਦੂਤਾਵਾਸ ਜਿਹੜੇ ਆ ਉਹਨਾਂ ਦੇ ਹਵਾਲਾ ਕੀਤਾ ਜਾਵੇ, ਉਹ ਅੱਗੋਂ ਜਿਹੜਾ ਲੈ ਕੇ ਆਉਣਗੇ। ਸੋ ਮੈਂ ਤੁਹਾਡੇ ਥਰੂ ਇੱਕ ਵਾਰ ਫੇਰ ਦੁਬਾਰਾ ਕਹਿਣਾ ਚਾਹੁੰਦਾ ਕਿ ਜਿਹੜੇ ਵੀ ਬੰਦੇ ਮਨੁੱਖੀ ਤਸਕਰੀ ਦੇ ਵਿੱਚ ਸ਼ਾਮਲ ਨੇ, ਟਰੈਵਲ ਏਜੰਟ ਜਿਹੜੇ ਆ, ਸਰ ਉਹਨਾਂ ਦੇ ਸਭ ਦੇ ਖਿਲਾਫ ਜਿਹੜਾ ਜਿਉਂ-ਜਿਉਂ ਮੇਰੇ ਕੋਲ ਐਫੀਡੇਵਿਟ ਆਈ ਜਾਣਗੇ, ਜਿਉਂ-ਜਿਉਂ ਮੈਨੂੰ ਬਿਆਨ ਦੇਈ ਜਾਣਗੇ ਬੰਦੇ ਕਿਸੇ ਵੀ ਜ਼ਿਲ੍ਹੇ ਦਾ, ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਕਰਾਂਗੇ। ਪੰਜਾਬ ਦੀ ਪਵਿੱਤਰ ਧਰਤੀ ਤੇ ਇਦਾਂ ਦਾ ਜਿਹੜਾ ਗਲਤ ਕੰਮ ਹੈ ਉਹ ਨਹੀਂ ਕਰਨ ਦੇਵਾਂਗੇ। ਇਹ ਮੈਂ ਤੁਹਾਨੂੰ ਮਤਲਬ ਜਿਹੜਾ
ਇੱਕ ਬਹੁਤ ਚਰਚਾ ਦਾ ਵਿਸ਼ਾ ਬਣਿਆ ਹੈ ਜੀ ਪੰਜਾਬ ਦੀ ਪਵਿੱਤਰ ਧਰਤੀ ਤੇ, ਕਿਆ ਅੰਮ੍ਰਿਤਸਰ ਦੀ ਗੁਰੂ ਨਗਰੀ ਹੈ ਜਿੱਥੇ ਕਿ ਪਹਿਲਾ ਜਹਾਜ਼ ਇੱਥੇ ਲੈਂਡ ਕਰਾਇਆ ਗਿਆ, ਇਹਦੇ ਪਿੱਛੇ ਕੀ ਕਹਿਣਾ ਚਾਹੁੰਦੇ?
ਨਹੀਂ ਨਹੀਂ, ਇਹ ਤਾਂ ਦੇਖੋ ਕੇਂਦਰ ਦੀ ਚਾਲ ਸੀਗੀ, ਉਹ ਪੰਜਾਬ ਨੂੰ ਜਿਹੜਾ ਬਦਨਾਮ ਕਰਨਾ ਚਾਹੁੰਦੇ ਸੀਗੇ। ਪਰ ਦੇਖੋ ਉਹਦੇ ਵਿੱਚ ਜਿਹੜਾ ਜਹਾਜ਼ ਆਇਆ 33 ਬੰਦੇ ਗੁਜਰਾਤ ਦੇ ਸੀਗੇ, 33 ਹਰਿਆਣੇ ਦੇ ਸੀਗੇ, ਤੇ ਉਹਨਾਂ ਨੇ ਇਸ ਧਰਤੀ ਨੂੰ ਚੁਣਿਆ। ਇਹ ਉਹਨਾਂ ਦੀ ਬੁਜ਼ਦਿਲੀ ਹੈ ਸਰ।
ਉਹਨਾਂ ਨੇ ਇਹ ਕਿ ਐ ਨੂੰ ਭੇਜ ਦਿਓ, ਇੰਨੇ ਇੰਨੇ ਜੋਗੇ ਨਹੀਂ, ਇੰਨੇ ਹਿੰਮਤੀ ਨਹੀਂ। ਅੱਜ ਮੈਂ ਹਰਿਆਣੇ ਦੇ ਮੰਤਰੀ ਦਾ ਬਿਆਨ ਸੁਣ ਰਿਹਾ ਸੀਗਾ, ਇੰਨਾ ਘਟੀਆ ਬਿਆਨ ਹੈ ਔਰ ਕੋਈ ਬੰਦਾ ਉਹਨਾਂ ਬੰਦਿਆਂ ਨੂੰ ਨਹੀਂ ਮਿਲਿਆ ਸੀ, ਮਿਲਿਆ ਇਕੱਲੇ। ਉਹ ਇੰਨੇ ਹਿੰਮਤੀ ਨਹੀਂ ਕਿ ਤੁਸੀਂ ਸਰ ਦਿੱਲੀ ਤਾਰੋ, ਅੱਗੋਂ ਪਿੱਛੋਂ ਤਾਂ ਕਹਿੰਦੇ ਹੋ ਦਿੱਲੀ ਇੰਟਰਨੈਸ਼ਨਲ ਏਅਰਪੋਰਟ ਆ, ਬੰਬੇ ਇੰਟਰਨੈਸ਼ਨਲ ਏਅਰਪੋਰਟ ਆ, ਕਲਕੱਤਾ ਤਾਰੋ ਉੱਥੇ, ਪਰ ਕੋਈ ਨਹੀਂ ਜੇ ਲੈ ਵੀ ਆਂਦਾ ਤੇ ਸਰ।
ਮੰਤਰੀ ਸਾਹਿਬ, ਹਰਿਆਣੇ ਵਾਲੇ ਉਹ ਜਿਹੜੀ ਕੈਦੀਆਂ ਵਾਲੀ ਬੱਸ ਦੇ ਵਿੱਚ ਆਪਣੇ ਜਿਹੜੇ ਨਾਗਰਿਕਾਂ ਨੂੰ ਲੈ ਕੇ ਗਏ।
ਸਰ, ਉਹ ਉਹਨਾਂ ਦੀ ਵੀ ਬਹੁਤ ਮਾੜੀ ਗੱਲ। ਉਹਨਾਂ ਨੇ ਜਿਹੜਾ ਇਹ ਕੰਮ ਕੀਤਾ, ਇਹ ਵੀ ਬਹੁਤ ਨਿੰਦਣਯੋਗ ਹੈ ਔਰ ਅੱਜ ਤੱਕ ਉਹਨਾਂ ਨੇ ਸਟੈਂਡ ਨਹੀਂ ਲਿਆ, ਅੱਜ ਤੱਕ ਉਹ ਆਪਣੇ ਬੰਦਿਆਂ ਦੇ ਹੱਕ 'ਚ ਨਹੀਂ ਖੜੇ। ਪਰ ਅਸੀਂ ਸਰ ਖੜਾਂਗੇ ਆਪਣੇ ਬੰਦਿਆਂ ਦੇ ਹੱਕ ਦੇ ਵਿੱਚ। ਅਸੀਂ ਇਦਾਂ ਦੇ ਵਿਤਕਰੇ ਖਿਲਾਫ ਆਵਾਜ਼ ਬੁਲੰਦ ਕਰਾਂਗੇ। ਜੋ ਵੀ ਸਰਕਾਰ ਕਰ ਸਕਦੀ ਹੋਊਗੀ, ਅਸੀਂ ਹਰ ਹੀਲਾ ਕਰਾਂਗੇ ਔਰ ਜਲਦੀ ਸ਼ਾਇਦ ਅਗਲੇ ਵੀਕ ਦੇ ਵਿੱਚ ਵਿਦੇਸ਼ ਮੰਤਰੀ ਜੀ ਨਾਲ ਟਾਈਮ ਮਿਲ ਜੇ, ਵਿਦੇਸ਼ ਮੰਤਰੀ ਨੂੰ ਮਿਲ ਕੇ ਵੀ ਇਹੀ ਬੇਨਤੀ ਕਰਾਂਗੇ ਕਿ ਭਈ ਭਾਰਤੀਆਂ ਦੇ ਨਾਲ ਇਦਾਂ ਦਾ ਸਲੂਕ ਜਿਹੜਾ ਬੰਦ ਕੀਤਾ ਜਾਵੇ। ਉਹ ਜ਼ਮਾਨਾ ਬਦਲ ਗਿਆ, ਉਹ ਸਮਾਂ ਬਦਲ ਗਿਆ ਕਿ ਤੁਸੀਂ ਜਿਹੜੀਆਂ ਹੁਣ ਕਾਰਵਾਈਆਂ ਕਰ ਰਹੇ ਹੋ। ਸੋ ਮੈਂ ਫਿਰ ਇੱਕ ਵਾਰ ਮੋਦੀ ਜੀ ਨੂੰ ਕਹੂੰਗਾ ਕਿ ਆਪਣੇ ਮਿੱਤਰ, ਪਰਮ ਮਿੱਤਰ ਟਰੰਪ ਜੀ ਨੂੰ ਕਹਿ ਕੇ ਇਸ ਮਸਲੇ ਦਾ ਬੈਠ ਕੇ ਟੇਬਲ ਤੇ ਹੱਲ ਕੀਤਾ ਜਾਵੇ। ਸਰ, ਸਾਡੇ ਮਿਲੀਅਨ ਭਾਰਤੀ ਨੇ ਜਿਨ੍ਹਾਂ ਨੇ ਅਮਰੀਕਾ ਦੇ ਵਿਕਾਸ ਦੇ ਵਿੱਚ ਬਹੁਤ ਵੱਡਾ ਰੋਲ ਅਦਾ ਕੀਤਾ। ਜੇ ਕੁਝ ਹਜ਼ਾਰਾਂ ਲੋਕ ਸਾਡੇ ਰੋਟੀ ਰੋਜੀ ਦੀ ਗਲਤ ਤਰੀਕੇ ਨਾਲ ਚਲੇ ਗਏ ਤੇ ਸਰ ਕੋਈ ਉਹਨਾਂ ਨੇ ਜੁਰਮ ਨਹੀਂ ਕਰਤਾ, ਉਹ ਕੋਈ ਟੈਰਰਿਸਟ ਨਹੀਂ ਗਏ, ਉਹ ਪੇਟ ਦੀ ਖਾਤਰ ਗਏ ਆ। ਉਹਨਾਂ ਦੀ ਗੱਲ ਸੁਣੀ ਜਾਵੇ, ਜਦੋਂ ਇੰਡੀਆ ਆਉਂਦੇ ਉਹਨਾਂ ਨੂੰ ਗਲੇ ਲਾਇਆ ਜਾਵੇ ਸਰ, ਉਹਨਾਂ ਨੂੰ ਪਿਆਰ ਨਾਲ ਮਿਲਿਆ ਜਾਵੇ। ਇਹ ਥੋੜਾ ਕਿ ਸਰਕਾਰਾਂ ਆਪਣੇ ਨਾਗਰਿਕ ਦੇ ਜਿਹੜਾ ਮੁੱਖ ਹੀ ਮੋੜ ਲੈਂਦੀ ਹੈ। ਸੋ ਮੈਂ ਜਿਹੜਾ ਬੀਜੇਪੀ ਦਾ ਇਹ ਵਤੀਰਾ ਹਰਿਆਣਾ, ਗੁਜਰਾਤ ਦੇ ਵਿੱਚ ਵੀ ਨਹੀਂ ਹੋਇਆ। ਗੁਜਰਾਤ ਦੇ ਵਿੱਚ ਵੀ ਜਦੋਂ ਗਏ, ਕੋਈ ਉੱਥੇ ਮੰਤਰੀ, ਕੋਈ ਅਧਿਕਾਰੀ ਨਹੀਂ ਆਇਆ, ਹਰਿਆਣੇ 'ਚ ਨਹੀਂ ਆਇਆ। ਇਹ ਬਹੁਤ ਜ਼ਿਆਦਾ ਵਤੀਰਾ ਜਿਹੜਾ ਇਹ ਨਿੰਦਣਯੋਗ।
ਅੱਛਾ ਜੀ, 487 ਦੀ ਲਿਸਟ ਤਿਆਰ ਹੋ ਗਈ, ਹੁਣੇ ਅਪਡੇਸ਼ਨ ਦਿੱਤੀ ਉਹਨਾਂ ਨੇ, ਉਹਨਾਂ ਨੇ ਵਿਦੇਸ਼ ਮੰਤਰਾਲੇ ਨੂੰ ਭੇਜਤੀ ਕਿ 487 ਹੋਰ ਭੇਜ ਰਹੇ ਆਪਾਂ।
ਕੋਈ ਗੱਲ ਨਹੀਂ, ਦੇਖੋ ਜੇ ਉਹਨਾਂ ਕੋਲ ਕੋਈ ਇਦਾਂ ਦਾ ਹੈਗਾ, ਮੈਂ ਤਾਂ ਕਹਿਣ ਡਿਆ ਕਿ ਉਹਨਾਂ ਦੇ ਆਉਣ ਤੋਂ ਪਹਿਲਾਂ ਮੋਦੀ ਜੀ ਗੱਲ ਕਰਨ।
ਕਹਿ ਦਿੱਤਾ ਜੀ, 487 ਦੀ ਲਿਸਟ ਵੀ ਭੇਜ ਦਿੱਤੀ ਹੈ।
ਸਰ, ਮੈਂ ਤਾਂ ਕਹਿ ਰਿਹਾ ਕਿ ਮੋਦੀ ਜੀ ਤੇ ਵਿਦੇਸ਼ ਮੰਤਰੀ ਜੀ ਉਹਨਾਂ ਨਾਲ ਗੱਲ ਕਰਨ, ਪਰ ਭੇਜਤਾ ਉਹ ਸਾਡੇ ਦੂਤਾਵਾਸ ਜਿਹੜੇ ਸਾਡੇ ਅਧਿਕਾਰੀਆਂ ਨੂੰ ਅਮਰੀਕਾ 'ਚ ਬੰਦੇ ਸੌਂਪਣ, ਐਦਾਂ ਬੰਦੇ ਲੈ ਕੇ ਨਾ ਭੇਜਣ।
ਨਹੀਂ, ਪਰ ਇੰਨੀ ਕੀ ਮਜਬੂਰੀ ਪੈ ਗਈ ਸੀ ਕਿ ਯੂਐਸ ਆਰਮੀ ਦਾ ਜਹਾਜ਼ ਆਂਦਾ, ਇੰਡੀਅਨ ਏਅਰਲਾਈਨਸ ਵੀ ਜਾ ਸਕਦੀ ਸੀ, ਸਾਡੇ ਕੋਲ ਆਪਣੀ ਏਅਰਲਾਈਨਸ ਹੈ, ਉਹਨੂੰ ਕਿਹਾ ਜਾਂਦਾ ਕਿ ਇੱਥੋਂ ਲਿਫਟ ਕਰਾ ਲੈਂਦੇ।
ਮੈਂ ਤਾਂ ਕਹਿ ਰਿਹਾ ਤੁਹਾਨੂੰ, ਇਹ ਤਾਂ ਸਰ ਸੈਂਟਰ ਸਰਕਾਰ ਨੇ ਫੈਸਲਾ ਕਰਨਾ ਹੈ ਨਾ। ਸੈਂਟਰ ਸਰਕਾਰ ਕਹਿੰਦੀ ਉਹਨਾਂ ਨੂੰ ਕਿ ਅਸੀਂ ਆਪਣਾ ਜਹਾਜ਼ ਭੇਜ ਦਿੰਦੇ ਹਾਂ। ਸਾਡੇ ਰੋਜ਼ ਉੱਥੋਂ ਉਡਾਨਾਂ ਆਉਂਦੀਆਂ, ਸਾਨ ਫਰਾਂਸਿਸਕੋ ਤੋਂ, ਐਲਏ ਤੋਂ ਆਉਂਦੀਆਂ, ਨਿਊਯਾਰਕ ਤੋਂ ਆਉਂਦੀਆਂ, ਸ਼ਿਕਾਗੋ ਤੋਂ, ਕਿੰਨੇ ਅਮਰੀਕਾ ਦੇ ਵੱਡੇ ਸ਼ਹਿਰ ਹੈ ਜਿੱਥੋਂ ਐਵਰੀ ਡੇ ਫਲਾਈਟਾਂ ਆਉਂਦੀਆਂ।
ਜਿਹੜੇ ਡਿਪੋਰਟ ਹੋ ਕੇ ਆਏ, ਉਹਨਾਂ ਨੂੰ ਮੁੜ ਵਸੇਬਾ ਕਰਵਾਉਣ ਵਾਸਤੇ ਸਰਕਾਰ ਕੀ?
ਨਹੀਂ ਨਹੀਂ, ਉਹ ਕਰਾਂਗੇ। ਉਹ ਲਈ ਵੀ ਮਤਲਬ ਕੱਲ ਵੀ ਉਹ ਮੁੰਡੇ ਨੂੰ ਮੈਂ ਸਾਰਾ ਕੁਝ ਪੁੱਛਿਆ, ਉਹਨਾਂ ਦੀ ਕੁਆਲੀਫਿਕੇਸ਼ਨ ਕੀ ਆ, ਸਾਰੀਆਂ ਚੀਜ਼ਾਂ ਦੇਖ ਕੇ 10 ਤਰੀਕ ਨੂੰ ਸਾਡੀ ਕੈਬਨਿਟ ਦੀ ਮੀਟਿੰਗ ਹੈ। ਉਦੋਂ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ ਇਸ ਮਸਲੇ ਦੇ ਉੱਤੇ ਕਿ ਆਪਾਂ ਨੂੰ ਜ਼ਰੂਰ ਇਹਦੇ ਬਾਰੇ ਜਿਹੜਾ ਸੋਚਣਾ ਚਾਹੀਦਾ। ਸਭ ਤੋਂ ਪਹਿਲਾਂ ਵੇਖੋ, ਬਾਕੀ ਚੀਜ਼ਾਂ ਤੇ ਬਾਅਦ ਦੀਆਂ, ਸਭ ਤੋਂ ਪਹਿਲੀ ਤੇ ਗੱਲ ਇਹ ਆ ਨਾ ਕਿ ਉਹਨਾਂ ਨੂੰ ਆਪਣੇ ਗਲੇ ਲਾਉਣਾ ਸਰ।
ਉਹ ਆਪਣੇ ਆ, ਬਗਾਨੇ ਨਹੀਂ ਹੈ। ਉਹਨਾਂ ਨੂੰ ਅਹਿਸਾਸ ਤੇ ਕਰਾਓ ਵੀ ਤੁਸੀਂ ਸਾਡੇ ਹੋ। ਤੁਸੀਂ ਉਹਨਾਂ ਨੂੰ ਮੂੰਹ ਗੈਰ ਕਾਨੂੰਨੀ ਜੀ, ਗੈਰ ਕਾਨੂੰਨੀ ਜੀ। ਉਹ ਨਵਾਂ ਹੀ ਡਰਾਮਾ ਦੇਖਿਆ।
ਜਿਹੜੇ ਪੈਸੇ ਠੱਗੇ ਗਏ ਨੇ ਟਰੈਵਲ ਏਜੰਟਾਂ ਵੱਲੋਂ, ਉਹ ਵੀ ਰਿਕਵਰ ਕੀਤੇ ਜਾਣਗੇ?
ਨਹੀਂ ਨਹੀਂ, ਬਿਲਕੁਲ, ਜਿਹੜੇ ਜਿਹੜੇ ਹੋ ਸਕਦੇ। ਇਹਦੇ 'ਚ ਵੀ ਮੈਂ ਤੁਹਾਨੂੰ ਇੱਕ ਦੱਸਦਾ ਕਿ ਕਈ ਬੰਦੇ ਇਸ ਕਰਕੇ ਪਹਿਲਾਂ ਵੀ ਸਾਡੇ ਕੋਲ ਕਈ ਕੇਸ ਆਏ, ਬਹੁਤ ਸਾਰੇ ਬੰਦਿਆਂ ਦੀ ਅਪਰੋਚ ਹੁੰਦੀ ਹੈ ਕਿ ਸਾਨੂੰ ਸਾਡੇ ਪੈਸੇ ਮਿਲ ਜਾਣ ਕਿਸੇ ਨਾ ਕਿਸੇ ਤਰ੍ਹਾਂ। ਉਹ ਇਹ ਕੋਸ਼ਿਸ਼ ਕਰਦੇ ਰਹਿੰਦੇ ਆ ਟਰੈਵਲ ਏਜੰਟਾਂ ਕੋਲ, ਪਰ ਟਰੈਵਲ ਏਜੰਟ ਇਦਾਂ ਦਿੰਦੇ ਨਹੀਂ ਹੈ। ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਸਰ ਸਾਡੀ ਮਦਦ ਕਰਨ, ਜਿੱਥੇ ਪੈਸਾ ਵਾਪਸ ਮਤਲਬ ਕਰਾਉਣ ਦਾ ਮੁੱਦਾ ਹੋਊਗਾ ਉਹ ਵੀ ਅਸੀਂ ਕਰਾਵਾਂਗੇ, ਪਰ ਸਾਡੀ ਮਦਦ ਤੇ ਕਰਨ ਵੀ ਅਸੀਂ ਕਾਨੂੰਨੀ ਕਾਰਵਾਈ ਕਰ ਸਕੀਏ।
ਯੂਐਸ ਇੱਥੋਂ ਤੱਕ ਕੀ ਜਿਹੜਾ ਉਹ ਫਰੇਟ ਹੈ ਉਹ ਵੀ ਲੈਣ ਦੀ ਤਿਆਰੀ ਚ ਕਰ ਰਿਹਾ ਜੀ, ਕਿ ਉਹ ਕਹਿੰਦੇ ਜੀ ਸਾਡੇ ਟੈਕਸ ਪੇਅਰ ਦੇ ਪੈਸੇ ਹੈ, ਅਸੀਂ ਜਿਹੜਾ ਹੈ ਇਦਾਂ ਨਹੀਂ ਕਰਾਂਗੇ ਕਿ ਲੋਕਾਂ ਨੂੰ ਘਰ ਛੱਡਣ ਜਾਈਏ ਆਪਾਂ।
ਨਹੀਂ ਤਾਂ ਕਿਉਂ ਆਏ ਹੋ? ਉਹਨਾਂ ਨੂੰ ਕਿਹਨੇ ਕਿਹਾ ਵੀ ਆਓ? ਉਹਨਾਂ ਨੂੰ ਕਿਹਨੇ ਕਿਹਾ? ਉਹ ਸਾਡੇ ਦੂਤਾਵਾਸ ਚ ਬੰਦੇ ਛੱਡ ਕੇ ਆਉਣ, ਸਾਡੀ ਐਮਬੈਸੀ ਛੱਡ ਕੇ ਆਉਣ, ਸਾਡੇ ਬਹੁਤ ਅਧਿਕਾਰੀ ਨੇ ਉੱਥੇ, ਉਹਨਾਂ ਨੂੰ ਕਿਹਨੇ ਕਿਹਾ ਕਿ ਤੁਸੀਂ ਆਓ ਜੀ?
ਪਰ ਇਹ ਜਿਹੜਾ ਡੰਕੀ ਰੂਟ ਹੈ, ਇਹਨੂੰ ਰੋਕਣ ਵਾਸਤੇ ਕੀ ਕੀਤਾ ਜਾਏ?
ਨਹੀਂ, ਮੈਂ ਤੇ ਵੇਖੋ, ਮੈਂ
ਜਿਸ ਬੰਦੇ ਨੂੰ ਤੁਸੀਂ ਮਿਲ ਕੇ ਆਏ, ਉਹਨੇ ਤੁਹਾਨੂੰ ਇਹ ਵੀ ਦੱਸਿਆ ਹੋਵੇਗਾ ਕਿ ਦੁਬਈ ਦੇ ਟਰੈਵਲ ਏਜੰਟ ਨੇ ਮੇਰੇ ਨਾਲ ਠੱਗੀ ਮਾਰੀ ਹੈ, ਸਤਨਾਮ ਸਿੰਘ ਸਿਵਰ ਇੱਕ ਗੁਰਗਾ ਸੀਗਾ।
ਨਹੀਂ, ਉਹ ਗੁਰਗਾ ਸੀਗਾ। ਮੈਂ ਦੇਖੋ ਇਹੀ ਗੱਲ ਕਹਿ ਰਿਹਾ ਕਿ ਜਿਹੜਾ ਮਨੁੱਖੀ ਤਸਕਰੀ ਦਾ ਧੰਦਾ ਹੈ, ਇਹ ਇੰਟਰਨੈਸ਼ਨਲ ਇਹਨਾਂ ਦਾ ਨੈਟਵਰਕ ਹੈ, ਮਾਫੀਆ ਇੱਕ ਬਹੁਤ ਵੱਡਾ। ਬੰਦਾ ਇੱਥੋਂ ਜਾਂਦਾ, ਇੱਥੋਂ ਜਾਂਦਾ ਜਾਂਦਾ ਦੁਬਈ ਡੁਬਈ ਪਤਾ ਨਹੀਂ ਕਿੱਧਰ ਕਿੱਧਰ ਲੈ ਜਾਂਦੇ ਉਹਨਾਂ ਨੂੰ।
ਤੇ ਪੰਜਾਬ ਤੋਂ ਸ਼ੁਰੂ ਹੋ ਰਹੀ ਨਾ।
ਨਹੀਂ, ਪੰਜਾਬ 'ਚ ਕਿਉਂ ਹੋ ਰਹੀ ਹੈ? ਹੁਣ ਤੇ ਜੜ ਗੁਜਰਾਤ 'ਚ, ਹਰਿਆਣੇ 'ਚ। ਪੰਜਾਬ, ਹਰ ਗੱਲ ਪੰਜਾਬ ਨੂੰ ਨਾ ਕਹਿ ਦਿਆ ਕਰੋ ਯਾਰ। 33 ਬੰਦੇ ਹਰਿਆਣੇ ਦੇ, 33 ਗੁਜਰਾਤ ਦੇ, ਇਕੱਲੇ ਪੰਜਾਬ 'ਚ ਕਿਉਂ? ਸਾਰੇ ਹਿੰਦੁਸਤਾਨ ਦੀ ਸਰ ਸਮੱਸਿਆ ਹੈ।
ਉਹਨਾਂ ਦੇ ਮੰਤਰੀ ਵੀ ਨਹੀਂ ਆਏ ਇੱਥੇ, ਕੋਈ ਵੀ ਨਹੀਂ ਰਿਸੀਵ ਕਰਨ।
ਨਾ ਨਾ, ਕੋਈ ਨਹੀਂ ਆਇਆ, ਬਹੁਤ ਮਾੜੀ ਗੱਲ ਕੀਤੀ, ਆਉਣਾ ਚਾਹੀਦਾ ਸੀ।
ਧਾਲੀਵਾਲ ਸਾਹਿਬ, ਤੁਸੀਂ ਕਾਰਵਾਈ ਦੀ ਗੱਲ ਕੀਤੀ ਹੈ। ਇਸ ਵੇਲੇ ਦੁਆਬਾ ਚੌਂਕ ਦੇ ਵਿੱਚ ਸੈਂਕੜੇ ਦਫ਼ਤਰ ਹੈਗੇ ਜਿਹੜੇ ਬਾਹਰਲੇ ਜ਼ਿਲ੍ਹਿਆਂ ਚੋਂ ਆ ਕੇ ਇੱਥੇ ਦਫ਼ਤਰ ਖੋਲ੍ਹੇ ਹੋਏ ਆ।
ਹਾਂਜੀ ਹਾਂਜੀ।
ਤੇ ਈਓ ਵਿੰਗ ਜਿਹੜੀ ਸਾਡੀ ਅੰਮ੍ਰਿਤਸਰ ਦੀ, ਉਹ ਪੈਸੇ ਲੈ ਕੇ ਵਾਪਸ ਚਲ ਜਾਂਦੀ ਹੈ।
ਨਹੀਂ, ਅਸੀਂ ਉਹ ਪਹਿਲਾਂ ਇੱਕ ਦਾ ਚੈੱਕ ਕੀਤੇ ਆ, ਜਿਹਦਾ ਕੋਈ ਨਹੀਂ ਹੋਇਆ ਉਹਦਾ ਚੈੱਕ ਕਰਾਵਾਂਗੇ।
ਉਹਨਾਂ ਦੇ ਲਾਇਸੈਂਸ ਚੈੱਕ ਕੀਤੇ?
ਪਰ ਮੇਰੀ ਬੇਨਤੀ ਹੈ ਕਿ ਜਿਹੜੇ ਬੰਦੇ ਠੱਗੀ ਖਾ ਲੈਂਦੇ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਸਰ। ਸਰ, ਜੇ ਅੱਗੇ ਨਹੀਂ ਆਉਣਗੇ, ਆਪਾਂ ਕਿੱਦਾਂ ਕਾਰਵਾਈ ਕਰਾਂਗੇ?
ਅੱਗੇ ਤੇ ਆਂਦੇ ਆ।
ਹਾਂ।
ਅੱਗੇ ਤੇ ਆਂਦੇ, ਕਾਰਵਾਈ ਕੋਈ ਨਹੀਂ ਹੁੰਦੀ।
ਨਾ, ਕਿਉਂ ਨਹੀਂ ਹੁੰਦੀ? ਸਾਡਾ ਕਾਰਵਾਈ ਹੋਈ ਨਹੀਂ।
ਇਹੋ ਜਿਹੇ ਲੋਕ ਹੈਗੇ ਨੇ ਜਿਹੜੇ
ਸਾਰੇ
ਇਹ ਤੁਹਾਡੀ ਇਨਵੋਲਵਮੈਂਟ ਹੈ ਤੁਹਾਡੇ
ਆਕੇ ਹੋਏ ਆ।
ਸਰ, 24 ਘੰਟਿਆਂ 'ਚ ਹੋਈ ਕਿ ਨਹੀਂ ਹੋਈ?
ਸਰ, ਇਹ ਤੁਹਾਡੇ ਨੋਟਿਸ ਕੇਸ ਹੈ ਤਾਂ ਹੋ ਗਈ।
ਮੰਤਰੀ ਸਾਹਿਬ, ਇੱਕ ਬੰਦਾ ਵਾ
ਤੁਹਾਡੇ ਕੇਸ ਹੋ ਗਏ ਤਾਂ ਹੋ ਗਈ।
ਨਹੀਂ ਨਹੀਂ।
ਉਹ ਇਹ ਵੀ ਆਖਦਾ ਵੀ, ਕਹਿੰਦਾ ਸੀ 5 ਲੱਖ ਪੁਲਿਸ ਨੂੰ ਦਵਾਂਗਾ ਮੈਂ, ਕਾਰਵਾਈ ਕੋਈ ਨਹੀਂ ਹੋਈ।
ਸਰ ਜੀ ਦੇਖੋ, ਇਹਦੇ ਤੋਂ ਪਹਿਲਾਂ ਸਾਡੇ NRI department ਨੇ ਸੈਂਕੜੇ ਕੇਸ ਜਿਹੜੇ ਦਰਜ ਕੀਤੇ, ਟਰੈਵਲ ਏਜੰਸੀਆਂ ਬੰਦ ਕਰਾਈਆਂ, ਜਿੱਥੇ ਵੀ ਸਾਨੂੰ ਪਤਾ ਲੱਗ ਜਾਂਦਾ ਕਿ ਇਹ ਰੋਂਗ ਹੈ ਜਾਂ ਲੋਕ ਆ ਕੇ ਸ਼ਿਕਾਇਤ ਕਰਦੇ ਆ। ਸਮਝ ਗਏ?
ਈਓ ਵਿੰਗ ਕੋਲੋਂ ਲਿਸਟ ਮੰਗਾਓਗੇ, ਕਿੰਨੇ ਦਫ਼ਤਰ ਦੁਆਬਾ ਚੌਂਕ 'ਚ ਆ, ਕਿੰਨੇ ਦੇ ਰਣਜੀਤ ਐਵਨਿਊ ਵਿੱਚ ਹੈਗੇ ਆ?
ਬਿਲਕੁਲ। ਬਿਲਕੁਲ ਮੰਗਾਵਾਂਗੇ, ਮੰਗਾਈ ਆ। ਡੀ ਸਾਹਿਬ ਨੂੰ ਕਿਹਾ ਕਿ ਸਾਰਿਆਂ ਨੂੰ ਚੈੱਕ ਕਰੀਏ, ਇਹਨਾਂ ਦੇ ਸਾਰਿਆਂ ਦੇ ਪੇਪਰ ਲਓ, ਕਿੱਥੇ ਕਿੱਥੇ, ਇਕੱਲੇ ਇੱਥੇ ਨਹੀਂ, ਜਲੰਧਰ 'ਚ ਦੇਖੋ ਤੁਸੀਂ, ਲੁਧਿਆਣੇ 'ਚ, ਮੋਗਾ, ਜਗਰਾਉਂ।
ਬਾਹਰਲੇ ਜ਼ਿਲ੍ਹਿਆਂ ਚੋਂ ਆ ਕੇ ਇੱਥੇ ਦਫ਼ਤਰ ਖੋਲ੍ਹੇ ਹੋਏ ਆ।
ਹਾਂ।
ਇੱਥੋਂ ਠੱਗੀ ਮਾਰ ਕੇ ਭੱਜ ਜਾਂਦੇ ਭਾਈ, ਲੱਭਦੇ ਨਹੀਂ।
ਕਿਸੇ ਨੂੰ ਠੱਗੀ ਨਹੀਂ ਮਾਰ ਦਾਂਗੇ ਜੀ, ਤੁਸੀਂ ਥਾਂ ਥਾਂ ਤੋਂ ਦੇਖ ਲਓ।
ਠੰਡੇ ਬਸਤੇ 'ਚ ਪੈ ਜੇ ਜੀ। ਹੁਣ ਤਾਂ ਚਲੋ ਮਾਮਲਾ ਭਖਿਆ ਹੋਇਆ, ਠੀਕ ਹੈ, ਬਾਅਦ ਵਿੱਚ ਠੰਡੇ ਬਸਤੇ 'ਚ ਪੈ ਜੇ ਮਾਮਲਾ।
ਜਿਹੜਾ ਮੇਰੇ ਵਾਲਾ ਬਸਤਾ ਉਹ ਕਦੀ ਠੰਡਾ ਨਹੀਂ ਹੋਇਆ, ਗਰਮ ਹੀ ਹੈ।
ਪੰਜਾਬ
ਆਪਣੇ ਵਾਲਾ ਬਸਤਾ ਗਰਮੀ ਰਹਿੰਦਾ, ਕਦੀ ਠੰਡਾ ਬਸਤਾ ਨਹੀਂ ਹੁੰਦਾ ਆਪਣਾ। ਹਾਂ, ਇਹ ਠੀਕ ਹੈ, ਟਾਈਮ ਲੱਗ ਜਾਂਦਾ, ਪਰ ਬਸ ਮੈਂ ਜਿਹੜੀ ਚੀਜ਼ ਨੂੰ ਹੱਥ ਪਾ ਲੈਂਦਾ, ਜਿਹੜੀ ਚੀਜ਼ ਸੀਐਮ ਸਾਹਿਬ ਕਹਿੰਦੇ ਆ ਕਰਨੀ ਆ, ਮੇਰਾ ਸਰ ਆਪਣਾ ਇੱਕ ਢੰਗ ਹੈ। ਬਸ ਮੇਰਾ ਆ ਗਿਆ, ਤੁਸੀਂ ਦੇਖੀ ਜਾਓ ਅੱਗੇ ਅੱਗੇ ਕੀ ਬਣਦਾ।
ਲੈਣ ਬਣ ਜੂਗੀ ਮੰਤਰੀ ਸਾਹਿਬ ਇਹਨਾਂ ਦੀ?
ਹਾਂ, ਬਣੂਗੀ, ਬਣੂਗੀ।
ਉਹਨਾਂ ਨੇ ਕਿਹਾ ਕਿ ਵਿਦੇਸ਼ ਜਾਣ ਦੀ ਆਖਿਰ ਸਾਨੂੰ ਚਾਹਤ ਇਸ ਲਈ ਹੁੰਦੀ ਕਿਉਂਕਿ ਪੰਜਾਬ ਵਿੱਚ ਰੋਜ਼ਗਾਰ ਦੇ ਮੌਕੇ ਨਹੀਂ ਮਿਲਦੇ, ਬੇਰੁਜ਼ਗਾਰ ਫਿਰ ਰਹੇ ਨੇ, ਤੇ ਫਿਰ ਇਹਨਾਂ ਬਾਰੇ ਕੀ ਸੋਚਦੇ?
ਨਹੀਂ, ਦੇਖੋ, ਮੈਂ ਤੁਹਾਨੂੰ ਇੱਕ ਗੱਲ ਇਹ ਵੀ ਕਹਿਣੀ ਚਾਹੁੰਦਾ ਕਿ ਜਿਹੜੇ ਬੰਦਿਆਂ ਦੇ ਇਹ ਦਿਮਾਗ 'ਚ ਗੱਲ ਹੈ, ਅੱਜ ਵੀ ਸਵੇਰੇ ਬੀਬੀਸੀ ਵਾਲੇ ਆਏ ਸੀ ਤੇ ਮੈਂ ਉਹਨਾਂ ਨੂੰ ਕਿਹਾ ਕਿ ਪਹਿਲਾਂ ਤਾਂ ਆਪਣੇ ਦਿਮਾਗ ਦੇ ਵਿੱਚੋਂ ਇਹ ਗੱਲ ਕੱਢ ਦਿਓ ਕਿ ਤੁਸੀਂ ਤਰੱਕੀ ਸਿਰਫ ਇਹ ਇਦਾਂ ਕਰ ਸਕਦੇ ਹੋ ਬਾਹਰਲੇ ਦੇਸ਼ 'ਚ ਜਾ ਕੇ। ਤਰੱਕੀ ਸਰ ਬੰਦਾ ਇੰਡੀਆ 'ਚ ਵੀ ਰਹਿ ਕੇ ਮਿਹਨਤ ਕਰਕੇ ਬਹੁਤ ਟੌਪ ਦੀ ਕਰ ਸਕਦੇ। ਬਹੁਤ ਲੋਕ ਨੇ ਜਿਨ੍ਹਾਂ ਨੇ ਤਰੱਕੀ ਕੀਤੀ। ਤੁਸੀਂ ਦੇਖਿਆ ਪਿੰਡਾਂ ਦੇ ਅੱਡਿਆਂ ਦੇ ਉੱਤੇ ਕਿੰਨੀਆਂ ਦੁਕਾਨਾਂ ਮੁੰਡਿਆਂ ਨੇ ਖੋਲੀਆਂ ਛੋਟੀ ਛੋਟੀਆਂ। ਆ ਜਿਹੜਾ 50 ਲੱਖ 60 ਲੱਖ ਦੇ ਕੇ ਜਾਂਦੇ ਆ, ਇਹ ਤਾਂ ਸਰ 20-25 ਲੱਖ ਰੁਪਈਆ ਤੁਹਾਡੇ ਕੋਲ ਹੋਵੇ, ਤੁਹਾਡੀ ਰੋਟੀ ਰੋਜੀ ਖਾਣ ਲਈ ਵਧੀਆ ਇੱਕ ਤੁਸੀਂ ਕੰਮ ਕਰ ਸਕਦੇ।
ਮੰਤਰੀ ਸਾਹਿਬ, ਜਿਸ ਤਰ੍ਹਾਂ ਕੁਝ ਪਾਰਟੀਆਂ, ਹਾਲਾਂਕਿ ਸਿੱਧੇ ਤੌਰ ਤੇ ਸਿਮਰਨਜੀਤ ਸਿੰਘ ਮਾਨ ਦਾ ਵੀ ਨਾਂ ਲਿਆ ਜਾਂਦਾ ਕਿ ਪੋਲੀਟੀਕਲ ਅਸਾਈਲਮ ਲਈ ਚਿੱਠੀਆਂ ਦੇ ਦਿੱਤੀਆਂ ਜਾਂਦੀਆਂ, ਉਹਨਾਂ ਦੀ ਕਿੰਨੀ ਕੁ ਭੂਮਿਕਾ ਤੁਸੀਂ ਸਮਝਦੇ ਹੋਗੇ?
ਨਹੀਂ ਸਰ, ਉਹ ਤਾਂ ਗਲਤ ਹੈ। ਮੈਂ ਤੇ ਸਰ ਵੇਖੋ, ਮੈਂ ਇਸ ਗੱਲ ਦੇ ਬੜਾ ਸਖਤ ਖਿਲਾਫ ਆ ਵੀ ਤੁਸੀਂ ਗੈਰ ਕਾਨੂੰਨੀ ਢੰਗਾਂ ਨਾਲ ਬਾਹਰ ਜਾਓ। ਮੈਂ ਕਹਿੰਦਾ ਆਪਣੇ ਬੱਚਿਆਂ ਨੂੰ ਪੜ੍ਹਾਓ, ਆਪਣੇ ਬੱਚਿਆਂ ਨੂੰ ਪੜ੍ਹਾਓ। ਸਾਰੀ ਦੁਨੀਆ ਨੇ ਦਰਵਾਜ਼ੇ ਖੋਲ੍ਹੇ ਆ, ਜਿਹਦੇ ਕੋਲ ਲਿਆਕਤ ਆ ਉਹ ਤੇ 2 ਮਿੰਟ ਨਹੀਂ ਲਾਉਂਦਾ ਸਰ। ਆਪਾਂ ਇਹ ਕੰਮ ਕਿਉਂ ਕਹਿੰਦੇ ਉਹਨਾਂ ਨੂੰ ਕਿ ਤੁਹਾਨੂੰ ਪੋਲੀਟੀਕਲ ਅਸਾਈਲਮ ਲੈਣ ਲਈ ਸਾਡੇ ਕੋਲ ਚਿੱਠੀਆਂ ਲਓ ਜੀ, ਆਹ ਲਓ। ਵਾਈ ਆਪਾਂ ਕਿਉਂ ਨਹੀਂ ਕਹਿੰਦੇ ਕਿ ਆਪਣਾ ਕੰਪਿਊਟਰ ਹੱਥ 'ਚ ਪੜ੍ਹੋ, ਪੜ੍ਹੋ, ਆਪਣਾ ਟੈਸਟ ਦਿਓ, ਟੈਸਟ ਦੇ ਕੇ ਜਾਓ, ਸਾਰੀ ਦੁਨੀਆ ਦੇ ਦਰਵਾਜ਼ੇ ਖੁੱਲੇ। ਇਸ ਕਰਕੇ ਮੈਂ ਜਿਹੜਾ ਵੀ ਬੰਦਾ ਇਦਾਂ ਦਾ ਕੰਮ ਕਰਦਾ, ਮੈਂ ਉਹਦੇ ਖਿਲਾਫ।
ਰਾਜਨੀਤਿਕ ਪਾਰਟੀਆਂ ਦੇ ਲੋਕ ਖੋਲੀ ਬੈਠੇ, ਉਹਨਾਂ ਨੂੰ ਕੀ ਸੁਨੇਹਾ?
ਉਹਨਾਂ ਨੂੰ ਵੀ ਸੁਨੇਹਾ ਕਿ ਸਰ ਤਰਸ ਕਰੋ ਪੰਜਾਬ ਤੇ, ਇਦਾਂ ਦਾ ਕੰਮ ਜਿਹੜਾ ਆਪਣਾ ਬੰਦ ਕਰੋ। ਇਹ ਜਿਹੜਾ ਤੁਸੀਂ ਕੰਮ ਕਰਦੇ ਹੋ, ਉਹਨਾਂ ਦੇ ਇਸ ਕੰਮ ਨਾਲ ਜਿਹੜਾ ਉਹ ਟਰੈਵਲ ਏਜੰਟਾਂ ਨੂੰ ਬੜੀ ਵੱਡੀ ਹੱਲਾਸ਼ੇਰੀ ਮਿਲਦੀ ਹੈ। ਉਹ ਕਹਿੰਦੇ ਜੀ ਤੁਹਾਨੂੰ ਉੱਥੋਂ ਚਿੱਠੀ ਲੈ ਦਾਂਗੇ ਜੀ, ਆਹ ਕਰਾਂਗੇ, ਮੈਨੂੰ ਪਤਾ ਕੀ ਕਰਦੇ ਲੋਕ। ਇਸ ਕਰਕੇ ਮੈਂ ਉਹਨਾਂ ਨੂੰ ਵੀ ਕਹੂੰਗਾ ਕਿ ਸਰ ਤੁਸੀਂ ਇਹ ਕੰਮ ਬੰਦ ਕਰੋ।
ਪੰਜਾਬ ਦਾ ਰਿਜ਼ਲਟ ਆਉਣਾ ਜੀ ਦਿੱਲੀ ਦਾ। ਉਹ ਲੋਕ ਆਪਣੀ ਜੇਬ 'ਚ ਪਾ ਗਏ, ਅੱਜ ਵੀ ਇਸ ਦੇ ਉੱਤੇ ਚਰਚਾ ਆਪਣੀ ਜੇਬ 'ਚ ਪਾ ਚੁੱਕੇ।
ਚਲੋ ਛੱਡੋ, ਆਪਾਂ ਜੇ ਦੂਜਿਆਂ ਦੇ ਦੁਆਲੇ ਹੋਈਏ।